ਜਿਵੇਂ ਐਂ ਲੱਗਦਾ ਜਿਵੇਂ ਘੋੜੇ ਨਹੀਂ ਹਾਥੀ ਤੇ ਬੈਠੇ ਹੋ, ਐਡਾ ਉੱਚਾ ਲੰਮਾ ਘੋੜਾ। ਕਿੰਨਾ ਕੱਦ ਹੈ ਤਾਜਵੀਰ ਸਿੰਘ?
ਮੇਰਾ ਇਹਦੇ ਉਣਾਸੀ ਹੈ ਜੀ, ਸੋਲਾਂ ਪਲੱਸ। ਇਹ ਦੇਵਰਾਜ ਦਾ ਬੱਚਾ ਜੀ, ਦੇਵਰਾਜ ਰਣੀ ਵਾਲੇ ਦਾ।
ਕਿਹੜੀ ਨਸਲ ਦਾ, ਕਿਵੇਂ? ਉੱਚਾ ਲੰਮਾ ਤੁਸੀਂ ਲੱਗ ਗਿਆ ਸਾਡੇ ਲੰਘ ਰਹੇ ਸੀ ਤੇ ਐਂ ਲੱਗਦਾ ਜਿਵੇਂ ਬੰਦਾ ਹਾਥੀ ਤੇ ਬੈਠਾ ਹੋਵੇ।
ਜੀ। ਨਹੀਂ ਨਹੀਂ,
ਅੱਛਾ, ਕੀ ਇਹਦਾ ਨਾਮ ਕੀ ਆ?
ਹਮਜ਼ਾ ਹੈ ਜੀ ਇਹਦਾ ਨਾਮ।
ਉੱਤਰ ਭਾਰਤ ਦੀ ਸਭ ਤੋਂ ਵੱਡੀ ਘੋੜਿਆਂ ਦੀ ਮੰਡੀ ਦੇ ਵਿੱਚ ਮੌਜੂਦ ਆ, ਤਾਂ ਇੱਥੇ ਦੇਸ਼ ਦੇ ਵੱਖ-ਵੱਖ ਸੂਬਿਆਂ ਤੋਂ ਘੋੜਾ ਪਾਲਕ ਤੇ ਪਸ਼ੂ ਪਾਲਕ ਪਹੁੰਚੇ ਹੋਏ ਨੇ। ਇਹ ਘੋੜਾ ਤੁਹਾਨੂੰ ਦਿਖਾ ਰਹੇ ਹਾਂ। ਇਹ ਘੋੜਾ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ, ਜਿਵੇਂ ਪੰਜਾਬੀ ਦੇ ਵਿੱਚ ਕਹਿ ਦਈਦਾ ਕਿ ਦਿਓ ਕਾਦਰਾ, ਜਿਵੇਂ ਐਂ ਲੱਗਦਾ ਜਿਵੇਂ ਘੋੜੇ ਨਹੀਂ ਹਾਥੀ ਤੇ ਬੈਠੇ ਹੋਏ, ਐਡਾ ਉੱਚਾ ਲੰਮਾ ਘੋੜਾ। ਬਾਈ ਜੀ ਤੇਜਵੀਰ ਸਿੰਘ ਸਾਡੇ ਨਾਲ ਨੇ। ਬਾਈ ਜੀ, ਕਿੰਨਾ ਕੱਦ ਹੈ ਤਾਜਵੀਰ ਸਿੰਘ?
ਤਾਜਵੀਰ। ਮੇਰਾ ਇਹਦੇ ਉਣਾਸੀ ਹੈ ਜੀ, ਸੋਲਾਂ ਪਲੱਸ ਹੈ, ਉਣਾਸੀ ਇੰਚ ਇਸ ਤੋਂ ਉੱਤੇ ਜਾਂਦਾ ਹੈ।
ਠੀਕ ਹੈ ਜੀ।
ਹਾਂਜੀ
ਤੇ ਇਹ ਘੋੜੇ ਬਾਰੇ ਇੱਕ ਵਾਰੀ ਜ਼ਰੂਰ ਸਾਨੂੰ ਦੱਸ ਦਿਓ ਵੀ ਕਿਹੜੀ ਨਸਲ ਦਾ, ਕਿਵੇਂ?
ਜੀ, ਇਹ ਦੇਵਰਾਜ ਦਾ ਬੱਚਾ ਜੀ, ਦੇਵਰਾਜ ਰਣੀ ਵਾਲੇ ਦਾ, ਤੇ ਅਸੀਂ ਆਪ ਹੀ ਬਰੀਡ ਕਰਾਇਆ ਸੀਗਾ।
ਹੂੰ
ਇਹਦੀ ਮਦਰ ਵੀ ਸਾਡੇ ਕੋਲ ਹੀ ਹੈ, ਇਹਦੇ ਜਿਹੜੀ ਡੈਮ ਹੈ, ਤੇ ਇਹ ਹੁਣ ਸਾਢੇ ਚਾਰ ਸਾਲ ਦਾ ਹੋ ਗਿਆ ਜੀ।
ਹੂੰ ਹੂੰ
ਤੇ ਹੁਣ ਇਹਦੀ ਆਪਣਾ
ਅੱਛਾ ਜੀ। ਤੇ ਇਹ ਕਿਵੇਂ ਬਾਈ ਜੀ, ਕਿੰਨੇ ਹੋਰ ਕਿਹੜੇ ਕਿਹੜੇ ਜਾਨਵਰ ਆ ਤੁਹਾਡੇ ਕੋਲ?
ਜਾਨਵਰ ਜੀ ਘਰੇ ਨੇ ਕਾਫੀ, ਦਸ ਦਸ ਬਾਰਾਂ ਘੋੜੀਆਂ ਨੇ ਜੀ, ਤੇ ਇੱਕ ਆਪਣਾ ਸਟੈਲੀਅਨ ਹੈ, ਬਾਕੀ ਹੋਰ ਉਹਨਾਂ ਦੇ ਫੋਲਸ ਨੇ ਜਿਹੜੇ ਪਿੱਛੇ ਬੱਚੇ ਆ ਘੋੜੀਆਂ ਦੇ ਮਗਰ ਉਹ ਨੇ।
ਹੂੰ ਹੂੰ ਅੱਛਾ, ਕੀ ਇਹਦਾ ਨਾਮ ਕੀ ਆ?
ਹਮਜ਼ਾ ਹੈ ਜੀ ਇਹਦਾ ਨਾਮ।
ਹਮਜ਼ਾ। ਅੱਛਾ, ਇਹ ਨਾਮ ਕਿਵੇਂ ਚੂਜ਼ ਕੀਤਾ ਹੈ?
ਹਾਂਜੀ ਜੀ। ਇਹਦਾ ਨਾਮ ਜੀ ਅਰਬਿਕ ਦਾ ਵਰਡ ਹੈ, ਫਾਰਸੀ ਦਾ ਲਫ਼ਜ਼ ਹੈ ਇਹ, ਤੇ ਆਪਣਾ ਇਹਦਾ ਵੈਸੇ ਮਤਲਬ ਹੁੰਦਾ ਲਾਇਨ, ਸ਼ੇਰ ਕਹਿ ਦਿੰਦੇ ਆ ਜੀ।
ਹਾਂ, ਅਰੈਬਿਕ, ਹਾਂ ਹਾਂ। ਹੂੰ ਤੇ ਇਹ ਹੈ ਵੀ ਉਹ ਉਸੇ ਕੱਦ ਦਾ, ਜਿਵੇਂ ਸ਼ੇਰ ਵਾਂਗੂ ਹੈ, ਉੱਚਾ ਲੰਮਾ।
ਜੀ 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 ਜੀ।
ਤੁਸੀਂ ਲੱਗ ਗਿਆ ਸਾਡੇ ਲੰਘ ਰਹੇ ਸੀ ਤੇ ਐਂ ਲੱਗਦਾ ਬੰਦਾ ਹਾਥੀ ਤੇ ਬੈਠਾ ਹੋਵੇ।
ਹਾਂਜੀ। ਨਹੀਂ ਨਹੀਂ ਜੀ, ਕੱਦ ਇਹਨੂੰ ਕਾਫੀ ਬਖਸ਼ਿਆ ਜੀ, ਚੰਗਾ ਬਹੁਤ।
ਹਾਂ। ਅੱਛਾ, ਕੀ ਇਹਦੀ ਇਹਨੂੰ ਮੇਨਟੇਨ ਕਿਵੇਂ ਕਰਦੇ, ਕੀ ਕੀ ਖੁਰਾਕ ਹੈ ਇਹਦੀ?
ਮੇਨਟੇਨ ਜਿਹੜੀ ਨੋਰਮਲ ਫੀਡ ਹੁੰਦੀ ਹੈ ਜਿਹੜੀ ਗਰਮੀਆਂ ਦੀ ਅਲੱਗ ਹੁੰਦੀ ਹੈ, ਤੇ ਸਰਦੀਆਂ 'ਚ ਵੀ ਜਿਵੇਂ ਅਲੱਗ ਨੀਰਾ ਚੱਲਦਾ ਜੀ ਸਾਰਾ ਕੁਛ, ਤੇ ਉਵੇਂ ਇਹਨੂੰ ਰਾਈਡ ਡੇਲੀ ਦੀ ਇਹਦੀ ਰਾਈਡ ਹੈ ਜੀ, ਦਾ ਬਾਰਾਂ ਕਿਲੋਮੀਟਰ ਪੰਦਰਾਂ ਕਿਲੋਮੀਟਰ ਡੇਲੀ ਦੀ ਇਹਦੀ ਉਹ ਵੀ ਰਾਈਡ ਵੀ ਹੈ
ਹੂੰ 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 ਅੱਛਾ, ਇਹਨੂੰ ਵੇਖਣ ਵੀ ਫਿਰ ਦੂਰੋਂ ਦੂਰੋਂ ਆਉਂਦੇ ਹੋਣਗੇ ਇਹਨੂੰ, ਘੋੜੇ ਨੂੰ।
ਜੀ। ਬਿਲਕੁਲ ਆਉਂਦੇ ਜੀ। ਹਾਂਜੀ ਜੀ। ਮੇਟ
ਅੱਛਾ, ਇਹ ਇਹਦਾ ਕੋਈ ਆਪਣਾ ਵੇਚਣ ਲਈ ਤੁਸੀਂ ਲੈ ਕੇ ਆਏ ਜਾਂ ਇੱਥੇ ਬਸ ਉੱਦਾਂ ਦਰਸ਼ਨ ਹੀ?
ਨਹੀਂ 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 ਜੀ, ਵੈਸੇ ਹਰ ਸਾਲ ਆਈਦਾ ਜੀ, ਤਕਰੀਬਨ ਪੱਚੀ ਸਾਲ ਹੋ ਗਏ, ਫਾਦਰ ਹੋਣੀ ਸ਼ੁਰੂ ਤੋਂ ਆਉਂਦੇ ਇੱਥੇ, ਤੇ ਹੁਣ ਅਸੀਂ ਵੀ ਫਿਰ
ਹੂੰ ਅੱਛਾ, ਕਿੰਨੀਆਂ ਪੀੜ੍ਹੀਆਂ ਤੋਂ ਤੁਸੀਂ ਇਹ ਕਰ ਰਹੇ ਹੋ ਜੇ?
ਨੱਬੇ ਨੱਬੇ ਅਠਾਸੀ ਨੱਬੇ ਤੋਂ ਰੱਖ ਰਹੇ ਹਾਂ ਜੀ ਘੋੜੀਆਂ ਜੀ।
ਹੂੰ ਅੱਛਾ, ਅੱਗੇ ਘੋੜਾ ਨੌਜਵਾਨ ਜਿਹੜੇ ਘੋੜਾ ਪਾਲਕ ਨੇ ਬਹੁਤ ਹੁਣ ਅੱਗੇ ਆ ਰਹੇ ਨੇ, ਕਿਵੇਂ ਤੁਹਾਨੂੰ ਕੀ ਲੱਗਦਾ ਵੀ ਇਹ ਹੋਰ ਪ੍ਰਫੁੱਲਤ ਕਰਨ ਲਈ ਜਿਹੜੀ ਆ, ਹੋਰ ਪ੍ਰਫੁੱਲਤ ਕਰਨ ਲਈ ਕਿਵੇਂ ਇਹਨੂੰ ਅੱਗੇ ਵਧਾਇਆ ਜਾ ਸਕਦਾ ਹੋਰ ਇਸ ਘੋੜਾ?
ਬਸ ਜੀ ਜੀ। ਬਰੀਡ ਜੀ ਬਹੁਤ ਆਲਰੇਡੀ ਡਿਵੈਲਪ ਹੋ ਗਈ ਹੈ ਵਿੱਚੋਂ ਜੇ, ਤੇ ਉਦੋਂ ਬਾਅਦ ਹੁਣ ਆਪਣਾ ਬਿਲਕੁਲ ਸ਼ੌਂਕ ਆਪਣੇ ਪੰਜਾਬ 'ਚ ਤੁਹਾਨੂੰ ਪਤਾ ਹੈ ਜੀ ਇਸ ਚੀਜ਼ ਦਾ ਕਾਫੀ ਹੈ, ਤੇ ਚੰਗੀ ਗੱਲ ਹੈ ਜੀ, ਕਾਫੀ ਸਾਫ ਸੁਥਰਾ ਸ਼ੌਂਕ ਹੈ ਇਹ।
ਹੂੰ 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 ਤਾਂ ਤੁਸੀਂ ਦੇਖ ਸਕਦੇ ਹੋ ਇਹ ਘੋੜਾ ਜਿਹੜਾ ਵਾ ਇਹਨਾਂ ਕੋਲ ਦੇਵਰਾਜ ਦਾ ਬੱਚਾ।
ਬਸ ਰਾਜਾ
ਅੱਛਾ, ਦੇਵਰਾਜ ਦਾ ਵੀ ਜ਼ਰੂਰ ਇੱਕ ਵਾਰ ਦੱਸ ਦਿਓ ਵੀ ਉਹਦਾ ਕੀ ਹਿਸਟਰੀ ਕੀ ਹੈ ਦੇਵਰਾਜ ਦੀ?
ਹਿਸਟਰੀ ਜੀ, ਉਹ ਦਿਲਬਾਗ ਦਾ ਬੱਚਾ ਜੀ, ਤੇ ਗਾਂ ਦਿਲਬਾਗ ਆਲੀਸ਼ਾਨ ਦਾ ਬੱਚਾ ਜੀ, ਰੋਹਿਤਗੜ੍ਹ ਦੀ ਬਰੀਡ ਹੈ ਜੀ ਉਹ ਸਾਰੀ।
ਹੂੰ ਹੂੰ ਹੂੰ
ਤੇ
ਤੇ ਇੱਥੇ ਤੁਹਾਡੇ ਕੋਲ ਕਿਹੜੀਆਂ ਕਿਹੜੀਆਂ ਬਰੀਡਾਂ ਨੇ, ਜਿਵੇਂ ਘਰੇ ਘਰੇ ਕਿਹੜੇ ਕਿਹੜੇ ਨਸਲ ਦੇ ਘੋੜੇ ਨੇ?
ਮਾਰਵਾੜੀ ਨੇ ਜੀ, ਨੁਕਰੇ ਨੇ। ਜੀ ਜੀ
ਅੱਛਾ, ਮਾਰਵਾੜੀ ਤੇ ਨੁਕਰੇ। ਅੱਛਾ, ਪੰਜਾਬ ਨਸਲ ਦੇ ਘੋੜੇ ਵੀ ਕਹਿੰਦੇ ਬਹੁਤ ਆ ਜਿਹੜੇ ਅੱਜ ਕੱਲ੍ਹ ਖਤਮ ਵੀ ਹੁੰਦੇ ਜਾ ਰਹੇ ਆ।
ਜੀ, ਪੰਜਾਬ ਨਸਲ, ਹਾਂਜੀ
ਕਦੇ ਉਹ ਵੀ ਸੋਚਿਆ ਕਿ ਉਹਨਾਂ ਦੀ ਉਹਨਾਂ ਨੂੰ ਬਰੀਡ ਜਿਹੜੀ ਹੈ ਬਚਾਈ ਜਾਵੇ ਉਹਨਾਂ ਦੀ ਨਸਲ?
ਹਾਂਜੀ ਜੀ ਬਿਲਕੁਲ। ਨਹੀਂ, ਉਹ ਬਰੀਡ ਦੇ ਆਪਣੇ ਘੋੜੇ ਹੈਗੇ ਨੇ, ਉਹ ਜਿਵੇਂ ਜਗਰਾਉਂ ਬੈਲਟ 'ਚੋਂ ਘੋੜੇ ਮਿਲ ਜਾਂਦੇ ਆ, ਕਾਫੀ ਮਿਲ ਜਾਂਦੇ ਆ, ਉੱਥੇ ਉਹਨਾਂ ਦਾ ਗੜ੍ਹ ਹੈ ਚੰਗਾ।
ਹੂੰ
ਜਗਰਾਉਂ ਲੁਧਿਆਣੇ ਵਾਲੇ ਸਾਈਡ ਨੀਲੇ ਘੋੜੇ ਚੰਗੇ ਨੇ।
ਹੂੰ
ਅਤੇ ਫਿਲਹਾਲ ਜੀ ਉਹਦੀ ਵੀ ਚਾਹੀਦਾ ਜੀ। ਦੇਖੋ ਨੀਲੇ ਘੋੜੇ ਜਿਵੇਂ ਆਪਣੇ ਦਸਵੇਂ ਪਾਤਸ਼ਾਹੀ ਦੀ ਸਵਾਰੀ ਸੀਗੀ ਜੀ ਉਹ, ਹੈ ਨਾ, ਬਿਲਕੁਲ, ਅਤੇ ਉਹ ਵੀ ਉਹਦੇ 'ਤੇ ਵੀ ਐਫਰਟ ਪਾਉਣਾ ਚਾਹੀਦਾ।
ਹੂੰ ਹੂੰ
ਅਤੇ ਖੈਰ ਐਵੇਂ ਦੀ ਵੀ ਜੀ ਕੋਈ ਗੱਲ ਨਹੀਂ ਕਿ ਖਤਮ ਹੋ ਰਹੇ, ਪਰ ਘੱਟ ਨੇ ਅਤੇ ਪਰ ਚੰਗੇ ਘੋੜੇ ਨੇ ਜੀ ਉਹ ਵੀ।
ਹੂੰ ਅੱਛਾ, ਇੱਕ ਮੈਨੂੰ ਤੁਹਾਡੇ ਕੋਲ ਹੋਰ ਗੱਲ ਜਾਣਨਾ ਚਾਹੁੰਦਾ ਵੀ ਤੋਂ ਇਸ ਘੋੜੇ ਨੂੰ ਜਿਸ ਤਰੀਕੇ ਨਾਲ ਵੇਖਣ ਵਾਲੇ ਹੁੰਦੇ, ਕਈ ਵਾਰੀ ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਨੇ ਉਹ ਮੁੱਲ ਵੀ ਲਾ ਲੈਂਦੀਆਂ ਘੋੜੇ ਦਾ, ਪਹੁੰਚੀਆਂ ਤੁਹਾਡੇ ਕੋਲ ਕਿ ਇਹ ਸਾਨੂੰ ਘੋੜਾ ਦੇ ਦਿਓ ਜਾਂ ਕਿਵੇਂ?
ਹਾਂਜੀ ਜੀ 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 ਹਾਂਜੀ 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 ਗੱਲ ਤਾਂ ਕਰਦੇ ਜੀ, ਪਰ ਐਵੇਂ ਸਭ ਸ਼ੁਰੂ ਤੋਂ ਇਹਨੂੰ ਰੱਖਿਆ ਹੀ ਤਾਂ ਹੈ ਜੀ, ਬਰੀਡ ਹੀ ਤਾਂ ਕੀਤਾ ਸੀ, ਇਹ ਸਾਡੇ ਕੋਲ ਹੀ ਰਹੂਗਾ ਜੀ।
ਤੁਹਾਡੇ ਕੋਲ ਹੀ।
ਜੀ ਖੜ੍ਹ ਜਾ।
ਅੱਛਾ ਜੀ, ਇਹ ਕਾਠੀ ਵੀ ਬਹੁਤ ਸੋਹਣੀ ਹੈ, ਇਹ ਕਿੱਥੋਂ ਲੈ ਕੇ ਆਏ?
ਹਾਂਜੀ, ਇਹ ਮੇਰਾ ਫਰੈਂਡ ਹੈ ਜੀ ਉੱਥੇ ਮੇਰਠ 'ਚ, ਉਹਨੇ ਬਣਾਈ ਹੈ ਜੀ।
ਅੱਛਾ ਜੀ, ਇਹ ਇਹ ਸਾਰੀ ਲੈਦਰ ਦੀ ਹੈ।
ਹਾਂਜੀ, ਲੈਦਰ ਦੀ ਹੈ ਜੀ। ਇਹ ਵੈਸਟਰਨ ਸੈਡਲ ਹੁੰਦੀ ਹੈ, ਦੂਸਰੀ ਇੰਗਲਿਸ਼ ਹੁੰਦੀ ਹੈ, ਸਪਾਟ ਕਹਿ ਦਿੰਦੇ ਉਹਨੂੰ ਪੰਜਾਬੀ 'ਚ।
ਹੂੰ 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 ਅੱਛਾ, ਇਹਨੂੰ ਇਹਨੂੰ ਇੱਥੇ horse ਸ਼ੋਅ 'ਤੇ ਵੀ ਤੁਸੀਂ ਲੈ ਕੇ ਗਏ ਸੀ?
ਹਾਂਜੀ, ਨਹੀਂ ਸ਼ੋਅ 'ਚ ਨਹੀਂ ਪਾਇਆ ਜੀ ਇਹਨੂੰ ਅਸੀਂ, ਇੱਥੇ ਮਤਲਬ ਵੈਸੇ ਜੀ ਡਿਸਪਲੇ 'ਤੇ।
ਅੱਛਾ ਜੀ, ਵੈਸੇ ਹੀ। ਓਕੇ ਓਕੇ। ਤਾਂ ਇਹਨੂੰ ਘੋੜੇ ਨੂੰ ਦੂਰੋਂ ਦੂਰੋਂ ਵੇਖਣ ਲਈ ਲੋਕ ਪਹੁੰਚ ਰਹੇ ਨੇ। ਅੱਗੇ ਕਿਵੇਂ ਇਹ ਇਸ ਦੀ ਬਰੀਡ ਜਿਹੜੀ ਅੱਗੇ ਕਿੱਥੇ ਕਿੱਥੇ ਹੋਰ ਇਹਦੇ ਬੱਚੇ ਜਾਂ ਕਿਵੇਂ?
ਬੱਚੇ ਜੀ ਕਾਫੀ ਨੇ ਇਹਦੇ, ਫਿਲਹਾਲ ਇੱਕ ਤਾਂ ਇਹਦੇ ਵਿੱਚ ਹੀ ਖੜਿਆ ਜੀ ਇੱਥੇ ਸਟੇਬਲਡ, ਉਹ ਵੀ ਹੋ ਗਿਆ ਗਿਆਰਾਂ ਬਾਰਾਂ ਮਹੀਨਿਆਂ ਦਾ, ਅਤੇ ਬੱਚੇ ਹੋਰ ਕਾਫੀ ਨੇ।
ਹੂੰ ਹੂੰ ਓਕੇ। ਹੂੰ
ਖੜ੍ਹ ਜਾ ਬੇਟਾ ਬਸ।
ਤਾਂ ਦੇਖ ਸਕਦੇ ਹੋ। ਅੱਛਾ, ਘੋੜਿਆਂ ਦਾ ਕਈ ਵਾਰੀ ਇਹ ਵੀ ਹੁੰਦਾ ਕਿ ਜਿਹੜੇ ਨੌਜਵਾਨ ਪਾਲਕ ਹੁੰਦੇ ਆ ਉਹਨਾਂ ਨੂੰ ਇਹ ਵੀ ਹੁੰਦਾ ਕਿ ਮਹਿੰਗੇ ਬੜੇ ਨੇ ਘੋੜੇ, ਤੇ ਕਿੱਥੋਂ ਸ਼ੁਰੂ ਕਰਨ?
ਜੀ
ਜਿਵੇਂ ਤੁਸੀਂ ਨੌਜਵਾਨ ਹੋ, ਕਿਵੇਂ ਸ਼ੁਰੂ ਕਰਨ ਉਹ ਘੋੜਿਆਂ ਦੀ ਜਿਹੜੀ ਆ ਪਸ਼ੂ ਪਾਲਕ ਜਿਹੜੇ ਸ਼ੌਂਕ ਬਹੁਤ ਹੁੰਦਾ ਨੌਜਵਾਨਾਂ ਨੂੰ, ਸ਼ੁਰੂ ਕਿਵੇਂ ਕਰਨ ਉਹ?
ਹਾਂਜੀ ਜੀ ਜੀ। ਸ਼ੁਰੂ ਜੀ ਸਟਾਰਟ ਹਮੇਸ਼ਾ ਕਿਸੇ ਨੇ ਵੀ ਕਰਨਾ ਜੀ, ਮੈਂ ਮੰਨਦਾ ਕਿ ਇੱਕ ਚੰਗੀ ਘੋੜੀ ਹੋਏ, ਕਿਉਂਕਿ ਘੋੜੀ ਤੋਂ ਫਿਰ ਬੰਦਾ ਹੌਲੀ ਹੌਲੀ ਸਿੱਖਦਾ, ਉਹ ਤੋਂ ਬੱਚੇ ਲੈਂਦਾ, ਫਿਰ ਉਸ ਹਿਸਾਬ ਨਾਲ ਤਜਰਬਾ ਬੰਦੇ ਦਾ ਬਣਦਾ ਜਾਂਦਾ ਹੌਲੀ ਹੌਲੀ।
ਹੂੰ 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 ਹੂੰ
ਅੱਠ ਨੌ ਸਾਲ ਦੀ, ਛੇ ਸਾਲ ਦੀ ਕੋਈ ਚੰਗੀ ਘੋੜੀ ਹੋਏ ਟ੍ਰੇਨਡ ਆਲਰੇਡੀ, ਅਤੇ ਉਹਦੇ ਤੋਂ ਬੰਦਾ ਫਿਰ ਸਿੱਖ ਲੈਂਦਾ ਜੀ।
ਹੂੰ
ਪਹਿਲਾਂ ਹੀ ਆਪਾਂ ਜਿਵੇਂ ਜੇ ਛੋਟੀ ਉਮਰ ਦਾ ਤੁਸੀਂ ਕੋਈ ਨਰ ਪਾਲੋਗੇ ਤਾਂ ਉਹ ਕਈ ਵਾਰ ਥੋੜ੍ਹੀ ਸੱਟ ਲਾ ਦਿੰਦੇ ਹੁੰਦੇ ਆ ਜੀ ਅਣਜਾਣ ਪੁਣੇ, ਕਿਉਂਕਿ ਬੰਦਾ ਵੀ ਉਦੋਂ ਨਵਾਂ ਹੁੰਦਾ।
ਹੂੰ ਹੂੰ ਹੂੰ
ਅਤੇ ਘੋੜੀ ਤੋਂ ਬੰਦਾ ਸਟਾਰਟ ਕਰੇ ਹੌਲੀ ਹੌਲੀ, ਫਿਰ ਆਪੇ ਇਹ ਤਾਂ ਸ਼ੌਂਕ ਐਵੇਂ ਦਾ ਜੀ, ਇੱਕ ਲੈ ਲਓ, ਹੌਲੀ ਹੌਲੀ ਗਰੋਇੰਗ ਹੈ, ਵੱਧਦਾ ਰਹਿੰਦਾ, ਬੰਦੇ ਨੇ ਲਈ ਜਾਣੀ ਹੈ। ਪਰ ਮੇਰਾ ਇਹ ਮੰਨਣਾ ਕਿ ਸਟਾਰਟ ਹਮੇਸ਼ਾ ਇੱਕ ਘੋੜੀ ਤੋਂ ਕਰੇ।
ਅੱਛਾ, ਬਹੁਤ ਸਾਰੇ ਖੇਤੀ ਸਹਾਇਕ ਧੰਦੇ ਜਿਵੇਂ ਲੋਕ ਪਾਲਦੇ ਨੇ, ਕਿਉਂਕਿ ਇਹ ਵੀ ਚਾਹੁੰਦੇ ਨੇ, ਕਹਿੰਦੇ ਆ ਵੀ ਫਸਲੀ ਚੱਕਰ ਤੋਂ ਨਿਕਲੀਏ ਤੇ ਨਿਕਲੀਏ ਵੀ ਸਹਾਇਕ ਧੰਦੇ ਜ਼ਰੂਰ ਹੋਣੇ ਚਾਹੀਦੇ, ਕਿਉਂਕਿ ਇਨਕਮ ਕਿਸਾਨ ਦੀ ਕਹਿੰਦੇ ਲਗਾਤਾਰ ਘਟਦੀ ਜਾ ਰਹੀ ਆ, ਤਾਂ ਉਹ ਉਹ ਇਨਕਮ ਦੇ ਵਿੱਚ ਇਹਨਾਂ ਸਹਾਇਕ ਧੰਦਿਆਂ ਨਾਲ ਕਿਵੇਂ ਵਾਧਾ ਕਰ ਸਕਦੇ ਨੇ?
ਜੀ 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 ਹਾਂਜੀ ਬਿਲਕੁਲ ਬਿਲ ਬਿਲਕੁਲ ਬਿਲਕੁਲ ਵਾਧਾ ਬਿਲਕੁਲ ਜੀ। ਤੁਸੀਂ ਇੱਕ ਵਾਰ ਜਦੋਂ ਮੈਂ ਤੁਹਾਨੂੰ ਦੱਸਿਆ ਜਿਵੇਂ ਆਪਾਂ ਮੰਨੋ ਘੋੜੀ ਲੈ ਲਈ ਜੀ ਆਪਾਂ, ਠੀਕ ਹੈ ਜੀ, ਫਿਰ ਉਹ ਘੋੜੀ ਤੋਂ ਜਦੋਂ ਆਪਾਂ ਬੱਚਾ ਲਿਆ, ਬੱਚਾ ਚੰਗਾ ਹੋਊਗਾ ਜੀ, ਨੋ ਡਾਊਟ ਬੱਚਾ ਵਿਕੇਗਾ, ਆਮਦਨ ਹੋਏਗੀ, ਘੋੜੀ ਦਾ ਖਰਚਾ ਨਿਕਲੇਗਾ, ਫਿਰ ਬੰਦੇ ਦਾ ਵੀ ਸ਼ੌਂਕ ਪਲਦਾ ਜੀ ਐਵੇਂ ਕਿ ਫਿਰ ਜਦੋਂ ਇੱਕ ਵਾਰੀ ਤੁਹਾਨੂੰ ਇਨਕਮ ਆ ਗਈ, ਤੁਸੀਂ ਹੋਰ ਇਨਵੈਸਟ ਕਰੋ, ਹੋਰ ਜਾਨਵਰ ਲਓ, ਅਤੇ ਐਵੇਂ ਜੀ ਵੱਧਦਾ ਜਾਂਦਾ ਫਿਰ।
ਹੂੰ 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 ਅੱਛਾ, ਹੋਰ ਵੀ ਤੁਹਾਡਾ ਕੋਈ ਨਾਲ ਕਿੱਤਾ ਹੈਗਾ? ਤੁਸੀਂ ਪੜ੍ਹਾਈ ਕਰਦੇ ਹੋ ਜਾਂ ਪੜ੍ਹ ਚੁੱਕੇ ਹੋ?
ਹਾਂਜੀ, ਮੈਂ ਗ੍ਰੈਜੂਏਸ਼ਨ ਕਰ ਰਿਹਾ ਜੀ ਮੈਂ।
ਅੱਛਾ, ਕਰ ਰਹੇ ਹੋ ਗ੍ਰੈਜੂਏਸ਼ਨ, ਤੇ ਇਹਨਾਂ ਨੂੰ ਸਮਾਂ ਵੀ ਦਿੰਦੇ, ਕਿਵੇਂ ਦਿੰਦੇ ਫਿਰ ਸਮਾਂ?
ਹਾਂਜੀ, ਗ੍ਰੈਡ ਕਰ ਰਿਹਾ ਮੈਂ। ਹਾਂਜੀ, ਸਮਾਂ ਜੀ ਦੇਈਦਾ ਜੀ, ਬਿਲਕੁਲ ਦੇਈਦਾ। ਅਤੇ ਸਮਾਂ ਮੈਂ ਇੱਥੇ ਤਕਰੀਬਨ ਤਕਰੀਬਨ ਫਾਰਮ 'ਤੇ ਹੀ ਹੁੰਦਾ ਜ਼ਿਆਦਾਤਰ, ਅਤੇ ਨਾਲ ਉਹਦੇ ਐਗਜ਼ਾਮਸ ਦੇ ਦੂੰਗਾ ਬਾਅਦ 'ਚੋਂ ਫਾਈਨਲ ਦੇ।
ਹੂੰ ਅੱਛਾ, ਫਿਰ ਅ, ਨਾਲ ਦੇ ਪੜ੍ਹਦੇ ਸਾਥੀ ਵੀ ਆਉਂਦੇ ਹੋਣਗੇ ਵੀ?
ਹਾਂਜੀ ਜੀ, ਇਹ ਸਾਰੇ ਨਾਲ ਦੇ ਹੀ ਆਏ ਹੋਏ ਜੀ, ਸਾਰੇ ਮੇਰੇ ਬੈਚਮੇਟ ਨੇ ਜੀ।
ਓਕੇ, ਕਿੱਥੇ ਤੁਸੀਂ ਕਿੱਥੇ ਪੜ੍ਹਾਈ ਕਰ ਰਹੇ?
ਬਸ ਮੈਂ ਉੱਥੇ ਪੰਜਾਬ ਯੂਨੀਵਰਸਿਟੀ ਹਾਂ ਜੀ, ਗ੍ਰੈਜੂਏਸ਼ਨ, ਹਾਂਜੀ, ਆਈ ਸੀ ਆਰ ਡਿਪਾਰਟਮੈਂਟ ਮੇਰਾ।
ਅੱਛਾ, ਪੀ ਓਕੇ ਓਕੇ ਓਕੇ।
ਹਾਂਜੀ ਜੀ।
ਤਾਂ ਵੈਸੇ ਅ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਫਿਰੋਜ਼ਪੁਰ ਜੀ, ਨਵਾਂ ਕਿਲ੍ਹਾ ਪਿੰਡ ਆ ਸਾਡਾ ਉੱਥੇ।
ਨਵਾਂ ਕਿਲ੍ਹਾ।
ਹਾਂਜੀ,
ਹੋਰ ਵੀ ਨਾਲ ਕਾਰੋਬਾਰ ਕਿ ਸਿਰਫ ਇਕੱਲਾ ਘੋੜਿਆਂ ਦੇ ਨਾਲ ਦਾ ਖੇਤੀਬਾੜੀ?
ਨਾਲ ਖੇਤੀ ਕਰਦੀ ਹਾਂ ਜੀ, ਖੇਤੀ ਤੇ ਸ਼ੌਂਕ ਹੈ ਜੀ।
ਓਕੇ। ਅੱਛਾ, ਨਵੇਂ ਅ, ਨੌਜਵਾਨਾਂ ਨੂੰ ਤਾਂ ਬਾਹਰ ਜਾਣ ਦਾ ਬੜਾ ਸ਼ੌਂਕ ਹੁੰਦਾ ਹੈ, ਕੋਈ ਉਹ ਵੀ ਹੈਗਾ ਕਿ ਬਸ ਵੀ ਇੱਥੇ ਰਹਿ ਕੇ ਆਪਣੇ ਜਿਹੜਾ ਇਹ ਕਿੱਤਾ ਹੈ, ਪਰਿਵਾਰਕ ਕਿੱਤਾ ਤੁਹਾਡਾ ਖੇਤੀਬਾੜੀ ਆ?
ਜੀ ਹਾਂਜੀ। ਨਹੀਂ ਨਹੀਂ ਜੀ, ਹਾਂਜੀ, ਇਹ ਮੈਨੂੰ ਹੈ ਕਿ ਇੱਕ ਤਾਂ ਬਰੀਡ ਦੇਖੋ ਜੀ ਇੰਪਰੂਵ ਕਰਨੀ ਹੈ, ਹੋਰ ਨਾਲ ਸ਼ੌਂਕ ਚੰਗਾ ਜਾਨਵਰ ਹੋਰ ਪਾਲਾਂਗੇ, ਅਤੇ ਦੂਸਰਾ ਮੈਂ ਸਿਵਲ ਸਰਵਿਸਿਜ਼ ਦੀ ਐਗਜ਼ਾਮੀਨੇਸ਼ਨ ਦੀ ਪ੍ਰੈਪ ਕਰ ਰਿਹਾ ਨਾਲ।
ਹਾਂ, ਤਾਂ ਬਿਲਕੁਲ ਇਹ ਇਹ ਘੋੜਾ ਤੁਸੀਂ ਦੇਖ ਰਹੇ ਹੋ, ਜਿੱਦਾਂ ਬਾਈ ਜੀ ਉਹਨਾਂ ਨੇ ਦੱਸਿਆ ਕਿ ਉਹ ਨਾਲ ਨਾਲ ਪੜ੍ਹਾਈ ਕਰ ਰਹੇ ਨੇ, ਨਾਲ ਨਾਲ ਇਹ ਆਪਣੇ ਘੋੜਿਆਂ ਦੇ ਅ, ਪਿਤਾ ਪੁਰਖੀ ਜਾਂ ਕਹਿ ਸਕਦੇ ਜਾਂ ਬਜ਼ੁਰਗਾਂ ਦੇ ਉਹਨਾਂ ਦਾ ਜਿਹੜਾ ਕਿੱਤਾ ਵਾ ਉਹਨੂੰ ਵੀ ਨਾਲ ਨਾਲ ਪ੍ਰਫੁੱਲਤ ਕਰ ਰਹੇ ਨੇ, ਨਾਲ ਨਾਲ ਉਹਨੂੰ ਵੀ ਲੈ ਕੇ ਜਾ ਰਹੇ ਨੇ। ਤਾਂ ਉਹਨਾਂ ਦਾ ਇਹ ਵੀ ਹੈ ਕਿ ਹੋਰ ਵੀ ਨੌਜਵਾਨ ਜਿਹੜੇ ਜਿਹੜੇ ਇਹ ਧੰਦੇ ਨੂੰ ਜਿਹੜਾ ਇਸ ਅ, ਕਿੱਤੇ ਨੂੰ ਜਿਹੜਾ ਵਾ ਉਹ ਅਪਣਾਉਣਾ ਚਾਹੁੰਦੇ ਨੇ, ਉਹ ਕਰ ਸਕਦੇ ਨੇ। ਜਿਸ ਤਰੀਕੇ ਨਾਲ ਉਹਨਾਂ ਦੱਸਿਆ ਕਿ ਖੇਤੀ ਦੇ ਨਾਲ ਨਾਲ ਇਹ ਧੰਦੇ ਜਿਹੜੇ ਨੇ ਇਹ ਵੀ ਜ਼ਰੂਰੀ ਨੇ, ਤਾਂ ਕਿ ਤੁਸੀਂ ਤੁਹਾਡੀ ਇਨਕਮ ਦਾ ਸਾਧਨ ਵੀ ਬਣਦੇ ਨੇ ਤੇ ਨਾਲ ਦੀ ਨਾਲ ਤੁਹਾਡਾ ਸ਼ੌਂਕ ਵੀ ਜਿਹੜਾ ਉਹ ਵੀ ਪੂਰਾ ਜਾਂਦਾ ਹੈ।